ਓ ਮੇਲਿਆ,
ਹੋ ਹਾਂ ਬਾਪੂ।
ਕੀ ਕਰੀ ਜਾਨਾ ਹੈ?
ਉਹ ਯਾਰ ਮੈਂ ਤਾਂ ਭੈਂਸ ਦਾ ਗੋਹਾ ਜਿਹਾ ਇੱਧਰ ਕਰਦਾ ਸੀਗਾ।
ਹਾਂ,
ਤੂੰ ਦੱਸ ਤੂੰ ਕਿੱਧਰ ਫਿਰਦਾ?
ਫਿਰਨਾ ਤਾਂ ਕਿਧਰੇ ਨਹੀਂ, ਮੈਂ ਤਾਂ ਖੇਤ ਜਾਂਦਾ ਤੀ ਵੀਰ। ਹੈਂ,
ਹੁਣ ਯਾਰ ਤੈਨੂੰ ਖੇਤ ਦੀ ਸੋਚ ਆ ਗਈ, ਤੂੰ ਉਦੋਂ ਦਾ ਤੂੰ ਜਦੋਂ ਰੇਹ ਪਾਉਣਾ ਸੀ ਉਦੋਂ ਨਹੀਂ ਤੂੰ ਖੇਤ ਗਿਆ ਹੈਗਾ,
ਉਹ ਹੋਰ ਬਥੇਰੇ ਕੰਮ ਨੇ, ਮੈਂ ਭੋਗ ਤੇ ਜਾਣਾ ਤੀ। ਭੋਗ
ਖੁੰਝੇ ਰਲਾਉਣੇ ਸੀ ਉਦੋਂ ਨਹੀਂ ਤੂੰ ਕਹਿੰਦਾ ਮੈਂ ਖੇਤ ਨਹੀਂ ਜਾਂਦਾ। ਹੁਣ
ਹੁਣ ਕੰਮ ਵੀ ਹੁੰਦੇ ਨੇ, ਹੁਣ ਤੇਰੇ ਤ- ਤੂੰ ਕਰ ਲਿਆ ਕਰ ਕੰਮ ਮਾੜੇ ਮੋਟੇ ਜਿਹੜੇ ਹੁੰਦੇ ਨੇ।
ਮੈਂ ਕਰ ਸਾਰੀ ਮੈਂ ਕਰੇ ਨੇਗੇ ਨਾ ਛੋਟਾ ਕੁਛ ਕਰਕੇ ਦਿੰਦਾ ਮੈਨੂੰ।
ਹੂੰ, ਛੋਟੇ ਨੂੰ ਪੜ੍ਹ ਲੈਣ ਤੇ ਵੀਰ, ਉਹਦਾ ਪੜ੍ਹਾਈ ਦਾ ਟਾਈਮ ਆ।
ਉਹ ਤੁਸੀਂ ਪੜ੍ਹਾਈ ਪੜ੍ਹਾਈ ਦੇ ਚੱਕਰ ਚ ਉਹਨੂੰ ਨਣੇ ਹੱਥੋਂ ਕੱਢ ਲਓਗੇ।
ਤੂੰ ਤੂੰ ਤਾਂ ਨਹੀਂ ਪੜ੍ਹਿਆ, ਜਦੋਂ ਤੇਰਾ ਪੜ੍ਹਨ ਦਾ ਟਾਈਮ ਤੀ ਤਾਂ ਤੈਨੂੰ ਕਿਹਾ ਤੇ ਤੂੰ ਭਾਈ ਜਿੰਨਾ ਪੜ੍ਹਨਾ ਪੜ੍ਹ ਲਾ, ਹੈ ਹੁਣ ਉਹਨੂੰ ਪੜ੍ਹ ਲੈਣ ਤੇ।
ਹਾਂ ਮੈਂ ਉਹ ਫਿਰ ਮੈਂ ਤਾਂ ਪੜ੍ਹ ਲਿਆ ਜਿਹੜਾ ਪੜ੍ਹਨਾ ਸੀਗਾ, ਹੁਣ ਉਹਨੂੰ ਵੀ ਆਪਾਂ ਬਸ ਹਟ- ਹਟਾਓ ਪੜ੍ਹਾਈ ਤੋਂ, ਉਹਨੂੰ ਕੰਮ ਕਿੱਤੇ ਲਾਓ, ਮੇਰੇ ਨਾਲ ਹੱਥ ਵਟਾਇਆ ਕਰੋ।
ਹਾਂ ਦੇਖ, ਮੰਨ ਲਓ ਉਹ ਨਹੀਂ ਹਟਦਾ ਹੈਗਾ ਹਜੇ, ਜਿੰਨਾ ਉਹਨੇ ਪੜ੍ਹਨਾ ਉਹਨੂੰ ਪੜ੍ਹ ਲੈਣ ਤੇ, ਐਵੇਂ ਨੰਨਾ ਨਹੀਂ ਪਾਉਂਦੇ ਹੁੰਦੇ ਵਿੱਚ ਗੱਲ ਦੇ।
ਉਹ ਬਾਪੂ ਯਾਰ ਤੂੰ ਤਾਂ ਉਹੀ ਗੱਲਾਂ ਕਰੇ ਨਾ, ਫਿਰ ਸਾਰਾ ਕੰਮ ਮੇਰੇ ਮੋਢੇ ਤੇ ਸਿੱਟ ਦਿੰਨਾ ਯਾਰ।
ਨਾਲੇ ਮੇਰੀ ਗੱਲ ਸੁਣ ਲੈ ਭਾਈ, ਬੈਂਕ 'ਚ ਜਾਈ ਅੱਜ, ਉੱਥੋਂ ਪ- ਪੈਸੇ ਜੇ ਕਢਾ ਕੇ ਲਈ ਲੱਖ ਕੁ ਰੁਪਈਆ,
ਹਾਂ ਸੁਣਾ, ਕੀ ਲੋੜ ਪੈ ਗਈ?
ਅਹ ਲੋੜ ਹੈਗੀ ਆ ਮੈਨੂੰ।
ਚਲੋ ਕੋਈ ਨੀ, ਉਹ ਤਾਂ ਕਢਾ ਲਿਆਉਂਗਾ।
ਹਾਂ,
ਚਲੋ ਲਿਮਟਾਂ ਲੁਮਟਾਂ ਵੀ ਭਰਨੀਆਂ ਸੀਗੀਆਂ ਉਹ ਵੀ।
ਆਪੀ ਆਪਾਂ ਭਰ ਲਾਂਗੇ, ਕੋਈ ਨਹੀਂ ਬਾਅਦ ਚੋਂ।
ਤੂੰ ਮੇਰੀ ਗੱਲ ਸੁਣ, ਹੁਣ ਤੂੰ ਖੇਤ ਜਾਵੇਂਗਾ ਫਿਰ ਐਂ ਕਰੀਂ, ਉਹ ਜਿਹੜਾ ਜਿੱਥੇ ਪਰਾਂ ਡੇਕ ਨਹੀਂ ਖੜੀ ਉਹਦੇ ਜੜ 'ਚ ਨਾ ਉੱਥੇ ਮੇਰੀ ਕਹੀ ਧਰੀ ਪਈ ਐ ਇੱਧਰ ਲੁਕੋ ਕੇ ਓਲਝੀ 'ਚ, ਉਹ ਚੱਕ ਕੇ ਉੱਥੋਂ ਉਹ ਨੱਕਾ ਜਿਹੜੇ ਕਿਆਰੇ 'ਚ ਪੈਂਦਾ ਉਹ ਦੇਖ ਕੇ ਜੇ ਤਾਂ ਉਹ ਭਰ ਗਿਆ ਤਾਂ ਠੀਕ ਆ, ਨਹੀਂ ਉਹ 'ਚ ਪਈ ਜਾਣ ਦੇ, ਨਹੀਂ ਫਿਰ ਦੂਜੇ 'ਚ ਲਾ ਦੀ।
ਹਾਂ, ਖੇਤ ਜਾਨਾ ਮੈਂ। ਹਾਂ, ਅੱਛਾ। ਹਾਂ, ਨਾ ਮੈਂ ਲਾ ਦੂੰ, ਕੋਈ ਨਹੀਂ, ਉਹਦੀ ਨਾ ਤੂੰ ਚਿੰਤਾ ਕਰਨ। ਵਾਲੇ ਉੱਥੇ ਲੱਕੜਾਂ ਜਿਹੀਆਂ ਪਈਆਂ ਤੀ ਨਾ ਜਿਹੜੀਆਂ, ਉਹ ਚ- ਚਰਿਆ ਲਓ ਮਾੜੀਆਂ ਜਿਹੀਆਂ, ਮੰਨ ਲੈ ਇੱਥੇ ਕੰਮ ਬਾਲਣ ਬੂਲਣ ਜਾ ਲੈਣਗੇ।
ਹਾਂ ਹਾਂ ਨਾ ਕੋਈ ਨਹੀਂ, ਚਰਾ ਲੈਣਾ, ਲੱਕੜਾਂ ਚੱਕ ਲਿਆਉਣਾ।
ਹੈਂ।